ਗੁਰਾਇਆ ਪੁਲਿਸ ਨੇ ਕਰੀਬ 56 ਲੱਖ ਦੇ ਕਰੀਬ ਹਵਾਲਾ ਰਕਮ ਜਿਹੜੀ ਫੜੀ ਹੈ ਸਾਡੇ ਨਾਲ ਇਸ ਵਕਤ ਐਸਐਚਓ ਗੁਰਾਇਆ ਸਰਦਾਰ ਸਕੰਦਰ ਸਿੰਘ ਮੇਰੇ ਕੋਲ ਹੀ ਮੌਜੂਦ ਹੈ ਗੱਲਬਾਤ ਕਰਨ ਨੇ ਜੀ ਸਰਬ ਦੇਖਦੇ ਪਏ ਅਸੀਂ ਕਾਫੀ ਵੱਡੀ ਜਿਹੜੀ ਰਕਮ ਹਾਂਜੀ ਹਾਂਜੀ ਬਰਾਮਦ ਕੀਤੀ ਹੈ ਕੀ ਮਾਮਲਾ ਸਾਰਾ ਜੀ ਕੌਣ ਬੰਦੇ ਸੀ ਕਿੱਥੋਂ ਆ ਰਹੇ ਸੀ ਇਹਦੇ ਕੀ ਡਿਟੇਲ ਹੈ ਜੀ ਇਹ ਮਨੀਸ਼ ਜੀ ਜਿਹੜਾ ਹਵਾਲਾ ਨੈਟਵਰਕ ਹੈ ਇਹ ਖਾਸ ਕਰਕੇ ਜਿਹੜੀ ਸਾਡੀ ਇਨਫਰਮੇਸ਼ਨ ਮੁਤਾਬਕ ਆ ਔਰ ਤਫਤੀਸ਼ ਮੁਤਾਬਕ ਇਹ ਦੁਬਈ ਤੋਂ ਚਲਾਇਆ ਜਾ ਰਿਹਾ ਸੀਗਾ ਇਹ ਦੁਬਈ ਤੋਂ ਸਾਰਾ ਪੈਸਾ ਜਿਹੜਾ ਹੈਗਾ ਉਹ ਲੁਧਿਆਣੇ ਪੁੰਜਾਇਆ ਲੁਧਿਆਣੇ ਤੋਂ ਇਹ ਫਾਰਚੂਨਰ ਗੱਡੀ ਦੇ ਰਾਹੀਂ ਲੈ ਕੇ ਇੱਕ ਹਰਮਨ ਸਿੰਘ ਨਾਮ ਦਾ ਨੌਜਵਾਨ ਆ ਜਿਹੜਾ 4-5 ਦਿਨ ਪਹਿਲਾਂ ਦੁਬਈ ਤੋਂ ਆਇਆ ਸੀਗਾ ਉਹਦੇ ਦੋ ਸਾਥੀ ਹੋਰ ਨੇ ਨਾਲ ਕਰਨ ਕੁਮਾਰ ਔਰ ਸ਼ੁਭਮ ਇਹ ਪਿੰਡ ਅੱਜਵਾਲ ਦੇ ਰਹਿਣ ਵਾਲੇ ਨੇ ਇਹ ਤਿੰਨੇ ਹੀ ਹਿਸ਼ਾਰਪੁਰ ਡਿਸਟ੍ਰਿਕਟ ਦੇ ਨੇ ਔਰ ਇਹ ਉਥੋਂ ਪੈਸੇ ਜਿਹੜੇ ਆ ਉਹ ਲੈ ਕੇ ਗੱਡੀ ਦੇ ਰਾਹ ਯਾਰੇ ਸੀਗੇ ਸਾਡੀ ਜਿਹੜੀ ਚੈਕਿੰਗ ਚੱਲ ਰਹੀ ਸੀ ਚੈਕਿੰਗ ਦਰਾਂ ਨੇ ਗੱਡੀ ਕਾਬੂ ਕਰਕੇ ਤੇ ਇਹ ਅਸੀਂ 56 ਲੱਖ 61000 ਰੁਪਏ ਜਿਹੜਾ ਬਰੰਬ ਕੀਤਾ ਜੀ ਇੱਕ ਹੋਰ ਨਾਮ ਬੜਾ ਦੱਸਦੇ ਵੇਲੇ ਤੁਸੀਂ ਥਾਮਸ ਕਰਕੇ ਗੋਲੇ ਉਹ ਕੀ ਹੋਦਾ ਜੀ ਮੈਨੂੰ ਕੀ ਇਹ ਜਿਹੜਾ ਨੈਟਵਰਕ ਚਲਾ ਰਿਆ ਇਹ ਥਾਮਸ ਸੁਲਵੀ ਨਾਮ ਦਾ ਬੰਦਾ ਆ ਇਹ ਖਾਸ ਕਰ ਗੁਜਰਾਤ ਦਾ ਰਹਿਣ ਵਾਲਾ ਉਹ ਦੁਬਈ ਵਿੱਚ ਵਸਿਆ ਹੋਇਆ ਇਹ ਉੱਥੋਂ ਹਵਾਲੇ ਦਾ ਨੈਟਵਰਕ ਜਿਹੜਾ ਇਹ ਚਲਾ ਰਿਆ ਹੈਗਾ ਉਹਨੇ ਇਹਨਾਂ ਨੂੰ ਪੈਸੇ ਭੇਜੇ ਸੀਗੇ ਔਰ ਇਹਨਾਂ ਨੇ ਮੰਨਿਆ ਵੀ ਜਿਹੜੇ ਥਾਮਸ ਸੁਲਵੀ ਦੇਆਂ ਨੂੰ ਪੈਸੇ ਭੇਜੇ ਨੇ ਔਰ ਇਹਨਾਂ ਨੇ ਉਥੋਂ ਜਿਹੜਾ ਹੈਗਾ ਲੁਧਿਆਣੇ ਤੋਂ ਲਏ ਨੇ ਇਹਨਾਂ ਇੱਕ ਕੋਟਵਲਡਾ ਇਹਨਾਂ ਨੇ ਇੱਕ 10 ਦਾ ਨੋਟ ਜਿਹੜਾ ਉਹਨੂੰ ਦੋ ਟੋਟੇ ਕੀਤੇ ਹੋਏ ਆ ਇੱਕ ਟੋਟਾ ਉਹਨਾਂ ਦੇ ਕੋਲ ਇੱਕ ਟੋਟਾ ਇਹਨਾਂ ਦੇ ਕੋਲ ਆ ਇਹਨੇ 10 ਦਾ ਅੱਧਾ ਨੋਟ ਜਾ ਕੇ ਜਦੋਂ ਉਹਨਾਂ ਨੂੰ ਦਿਖਾਇਆ ਤੇ ਉਹਨੇ ਨਾਲ ਉਹਨਾਂ ਜੋੜ ਕੇ ਦੇਖਿਆ ਉਹ ਮੈਚ ਕਰਦਾ ਸੀਗਾ ਫਿਰ ਉਹਨਾਂ ਨੇ ਇਹਨੂੰ ਹਵਾਲਾ ਰਕਸ਼ ਜਿਹੜੀ ਆ ਦੇ ਦਿੱਤੀ ਇਹਨਾਂ ਨੂੰ ਮਤਲਬ ਇਹ ਲੁਧਿਆਣੇ ਇਹ ਥਰ ਸੇਮ ਕੀਤੀ ਹੈ ਤੇ ਗਾਂ ਅੱਗੇ ਕਿੱਥੇ ਇਹ ਡਿਸਟ੍ਰਿਬਿਊਟ ਕਰਨੀ ਸੀ ਇਹਨਾਂ ਦੇ ਅੱਗੇ ਫਿਲਹਾਲ ਤੇ ਆਪਣੇ ਘਰੇ ਹੀ ਲੈ ਕੇ ਜਾਣੀ ਸੀ ਹਰਮੰਨੇ ਅੱਗੋਂ ਜਿੱਥੇ ਤੇ ਡਿਸਟ੍ਰਿਬਿਊਟ ਕਰਨੀ ਉਹਦੇ ਚ ਸਵੱਦੇ ਸੀ ਢਗਾਈ ਨਾਲ ਜਿਹੜੀ ਉਹ ਪਰਤਾਲ ਚੱਲ ਰਹੀ ਆ ਵੀ ਕਿੱਥੇ ਕਿੱਥੇ ਡਿਸਟ੍ਰਿਬਿਊਟ ਹੋਣੀ ਸੀ ਸ਼ਰੇ ਹੁਣ ਜੀ ਅੱਗੇ ਕੀ ਕਾਰਵਾਈ ਹੈ ਇਨਕਮ ਟੈਕਸ ਡਿਪਾਰਟਮੈਂਟ ਨੂੰ ਹੈ ਸਾਰਾ ਦਿੱਤਾ ਜੀ ਹਾਂਜੀ ਇਹਦੇ ਵਿੱਚ ਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਹੀ ਰਾਤੀ ਹੀ ਅਲਫੋਮ ਕਰਤਾ ਸੀਗਾ ਅਸਿਸਟੈਂਟ ਕਮਿਸ਼ਨਰ ਆਫ ਇਨਕਮ ਟੈਕਸ ਜਲੰਧਰ ਤੋਂ ਟੀਮ ਆਈ ਸੀਗੀ ਜਿਨ੍ਹਾਂ ਨੇ ਪੂਰੀ ਢгай ਤੱਕ 6-7 ਘੰਟੇ ਲਾ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਆ ਔਰ ਪੈਸਾ ਜਿਹੜਾ ਹੈਗਾ ਇਹ ਕਬਜ਼ੇ 'ਚ ਲੈ ਲਿਆ ਗਿਆ ਵਾ ਔਰ ਉਹ ਇਹਨਾਂ ਨੇ ਨੋਟਸ ਵੀ ਇਨਕਮ ਟੈਕਸ ਭਾਗ ਨੇ ਜਾਰੀ ਕਰਤਾ ਆ ਉਹ ਢгай ਦਾ ਪਰਤਾਲ ਕਰਕੇ ਤੇ ਉਹ ਜਿਹੜਾ ਇਹ ਕੋਈ ਉਹਦਾ ਸਬੂਤ ਪੇਸ਼ ਕਰਦੇ ਆ ਕਿ ਨਹੀਂ ਕਰਦੇ ਪੇਸ਼ ਉਹ ਬਾਅਦ ਦੇ ਵਿੱਚ ਦੇਖਿਆ ਜਾਏਗਾ ਚਾਹ ਇਹਦਾ ਬੈਕਗ੍ਰਾਉਂਡ ਵੀ ਚੈੱਕ ਕੀਤੇ ਹੈਗੇ ਕੀ ਹੈ ਜੀ ਹਾਂਜੀ ਬੈਕਗ੍ਰਾਉਂਡ ਚੈੱਕ ਕੀਤੀ ਹੈ ਇਹਨਾਂ ਦੀ ਔਰ ਕਰ ਵੀ ਰਹੇ ਆ ਔਰ ਅਗੋਂ ਵੀ ਲਾ ਰਹੇ ਪਤਾ ਵੀ ਕਾਦੇ ਵਾਸਤੇ ਪੈਸਾ ਆਇਆ ਸੀ ਏ ਜਾ ਕਿੱਥੇ ਜੂਜ ਹੋਣਾ ਸੀਗਾ ਉਹ ਡੰਗਾਈ ਤੇ ਪਰਤਾਲ ਕਰ ਰਹੇ ਆ ਜਿਹੜੀ ਗੱਡੀ ਜਿਹੜੀ ਫੋਰਚੂਨਰ ਉਹ ਕਿੰਨੇ ਦੀ ਹੈ ਜਿਹੜੀ ਗੱਡੀ ਫੋਰਚੂਨਰ ਆ ਉਹ ਹਰਮਨ ਦੇ ਭਰਾ ਦੀ ਆ ਉਹਦੇ ਨਾਂ ਤੇ ਉਹਦੇ ਵੀ ਡੰਗਾਈ ਤੱਕ ਪਰਤਾਲ ਕਰ ਰਹੇ ਉਹ ਕਿਵੇਂ ਗੱਡੀ ਆਈ ਹੈ ਤੇ ਕਿੱਥੋਂ ਲਈ ਇਹਨਾਂ ਨੇ ਥੈਂਕ ਯੂ ਜੀ ਇਹ ਸਨ ਸਰਦਾਰ ਸਕੰਦਰ ਸਿੰਘ ਵੇਰਕੇ ਜਿਹਨਾਂ ਨੇ ਦੱਸਿਆ ਕਿ ਜਿਹੜੇ 56 ਲੱਖ ਰੁਪਏ ਦੇ ਕਰੀਬ ਦੀ ਰਾਸ਼ੀ ਆ ਜਿਹੜੀ ਉਹ ਬਰਾਮਦ ਹੋਈ ਹੈ ਬਾਕੀ ਜਿਹੜੀ ਤਫਤੀਸ਼ ਚੱਲ ਰਹੀ ਹੈ ਇਨਕਮ ਟੈਕਸ ਵਿਭਾਗ ਨੂੰ ਜਿਹੜਾ ਇਹ ਸਾਰਾ ਕੇਸ ਸੌਂਪ ਦਿੱਤਾ ਗਿਆ ਕਿ ਰਾਤ 11 ਵਜੇ ਤਕਰੀਬ ਜਿਹੜੀ ਇਹ ਤਫਤੀਸ਼ ਸ਼ੁਰੂ ਹੋਈ ਹੈ ਤੇ ਸਵੇਰੇ 9 ਵਜੇ ਤੱਕ ਜਿਹੜੀ ਤਫਤੀਸ਼ ਚੱਲੀ ਹੈ ਬਾਕੀ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਉਹ ਜਰੂਰ ਸਾਰੇ ਦੀ ਨਿਗਾਹਾਂ ਉੱਤੇ ਬਣੀ ਰਹੂਗੀ ਕਿ ਇਹ ਜਿਹੜੇ ਰਾਸ਼ੀ ਹੈ ਹਵਾਲਾ ਰਾਸ਼ੀ ਹੈ ਡਰਗ ਮੰਨੀ ਹੈ ਇਹ ਵੀ ਇੱਕ ਜਾਂਚ ਦਾ ਵਿਸ਼ਾ ਜਰੂਰ ਜਿਵੇਂ ਐਸ.ਟੀ. ਤੋਂ ਸਾਹਿਬ ਨੇ ਦੱਸਿਆ ਦੇਖਦੇ ਹਾਂ ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹਨੇਦਾਨ ਮਨੀਸ਼ ਬਾਬਾ ਗੁਰਾ